ਬਹੁਤੇ ਥਾਂ ਤਾਂ ਮਾਪਿਆਂ ਨੇ ਬੱਚੇ ਇਹ ਜਿਹੇ ਬਣਾਤੇ ਜਿਹੜੇ ਰਾਤ ਕੱਟਣ ਆਉਂਦੇ ਨੇ ਘਰਾਂ 'ਚ। ਤੜਕੇ ਉਠਾ ਕੇ, ਧੂ ਕੇ, ਖੜ੍ਹੇ ਕਰਕੇ ਉਹਨਾਂ ਨੂੰ ਮੂੰਹ ਧੋ ਕੇ, ਜਿਵੇਂ ਪੋਚਾ ਮਾਰ ਕੇ ਮੈਂ ਕਹੂੰਗਾ, ਵੈਨ 'ਚ ਚੜ੍ਹਾ ਦਿੰਦੇ ਨੇ। 2 ਘੰਟੇ ਬੱਚਾ ਵੈਨ 'ਚ ਝੂਟੇ ਲੈਂਦਾ ਤੁਰਿਆ ਜਾਂਦਾ, ਊਂਘਦਾ ਤੁਰਿਆ ਜਾਂਦਾ। ਉਸ ਤੋਂ ਬਾਅਦ ਲਾਹ ਕੇ ਅੰਦਰ ਸਕੂਲ 'ਚ ਚਲਾ ਜਾਂਦਾ, ਕੈਦੀ ਹੋ ਜਾਂਦਾ। ਉੱਥੇ ਫਿਰ ਆਪਦੀ ਮਰਜ਼ੀ ਨਾਲ ਉਹ ਜਿਵੇਂ ਸਕੂਲ ਵਾਲੇ ਨੇ, ਤੁਸੀਂ ਪੰਜਾਬੀ ਨਹੀਂ ਬੋਲਣੀ, ਤੁਹਾਨੂੰ ਜੁਰਮਾਨਾ ਹੈ, ਤੁਸੀਂ ਹਿੰਦੀ ਬੋਲੋ। ਬੱਚੇ ਨੂੰ ਲੱਗਦਾ ਵੀ ਯਾਰ ਜਿਹੜਾ ਘਰੇ ਮੇਰੇ ਕੰਮ ਆਉਂਦਾ 5 ਘੰਟੇ ਸਕੂਲ 'ਚ ਰਹਿੰਦਾ, 19 ਘਰੇ ਰਹਿੰਦਾ ਜਾਂ ਟਿਊਸ਼ਨ 'ਤੇ ਰਹਿੰਦਾ, ਉੱਥੇ ਤਾਂ ਜਿਹੜਾ ਪੜ੍ਹਾਉਂਦੇ ਨੇ ਬੋਲਦਾ ਨਹੀਂ, ਬੋਲਿਆ ਨਹੀਂ ਜਾਂਦਾ। ਜਿਹੜਾ ਉੱਥੇ ਬੋਲਿਆ ਜਾਂਦਾ ਇਹ ਨਹੀਂ ਪੜ੍ਹਾਉਂਦੇ, ਉਹ ਤਾਂ ਠੱਗਿਆ ਠੱਗਿਆ ਮਹਿਸੂਸ ਕਰਦਾ।
ਕੀ ਬਾਤ ਹੈ।
ਅੱਛਾ, ਉਸ ਤੋਂ ਬਾਅਦ ਉਹ ਬੱਚਾ ਫਿਰ ਜਦੋਂ ਵੈਨ 'ਚੋਂ ਉਤਰਦਾ, ਸਕੂਲ ਛੁੱਟੀ ਹੁੰਦੀ ਹੈ, ਆ ਕੇ ਫਿਰ ਦਾਦੇ ਦੀ ਡਿਊਟੀ ਲੱਗ ਜਾਂਦੀ ਹੈ ਵੀ ਮੋਟਰਸਾਈਕਲ 'ਤੇ ਚੜ੍ਹਾ, ਟਿਊਸ਼ਨ ਲੈ ਜਾ। ਉਹ ਸੀਟ 'ਤੇ ਬੈਠਾ ਰਹਿੰਦਾ ਉੱਥੇ। ਬਜ਼ੁਰਗਾਂ ਦਾ ਵੀ ਨਾਲ ਸ਼ੋਸ਼ਣ ਹੈ, ਇਕੱਲੇ ਬੱਚਿਆਂ ਦਾ ਨਹੀਂ। ਅਤੇ ਫਿਰ ਉਹ ਟਿਊਸ਼ਨ ਹੈ, ਉੱਥੋਂ ਥੱਕਿਆ ਟੁੱਟਿਆ ਆਉਂਦਾ, ਨਾ ਉਹਨੂੰ ਕੋਈ ਖੇਡਣ ਦੀ ਚੀਜ਼, ਨਾ ਕੁਛ ਨਹੀਂ। ਹੁਣ ਦੇਖੋ, ਮੇਰੇ ਕੋਲ ਇੱਕ ਕੁੜੀ ਆਈ ਆਸਟ੍ਰੇਲੀਆ ਤੋਂ, ਹਾਈਪਰ ਹੈ ਬੱਚਾ, 9 ਮਹੀਨੇ ਹੋ ਗਏ ਇੱਥੇ ਆਈ ਨੂੰ, ਬੱਚੇ ਦਾ ਇਲਾਜ ਕਰਾਉਣ ਵਾਸਤੇ ਇੰਡੀਆ ਆਈ ਹੋਈ ਹੈ, ਹੈ ਨਾ। ਉਹਨੂੰ ਕਿਸੇ ਮਾਹਰ ਨੇ ਰਾਏ ਦਿੱਤੀ ਵੀ ਘਰੇ ਇੱਕ ਮਿੱਟੀ ਦੀ ਟਰਾਲੀ ਸੁਟਾ ਲਓ ਵੀ ਬੱਚਾ ਤੁਹਾਡਾ ਸੈੱਟ ਹੋ ਜਾਊਗਾ, ਨਹੀਂ ਜਾਊਗਾ।
ਜੀ,
ਅਸੀਂ ਬੱਚਿਆਂ ਨੂੰ ਮਿੱਟੀ ਨਾਲੋਂ ਦੂਰ ਕਰਦੇ ਹਾਂ ਵੀ ਲਿਬੜ ਨਾ ਜਾਣ। ਕਾਰਨ ਕਿਉਂਕਿ ਮਾਂ ਨੂੰ ਲੱਗਦਾ ਹੁੰਦਾ ਮੈਨੂੰ ਕੱਪੜੇ ਧੋਣੇ ਪੈਣਗੇ, ਹੈ ਨਾ। ਐਂ ਰੋਟੀ ਦਾ ਲੱਗਦਾ, ਉਹ ਉਹਨਾਂ ਨੂੰ ਲੱਗਦਾ ਵੀ ਸਕੂਲ 'ਚ ਹੀ ਸਾਰਾ ਉੱਥੇ ਹੀ ਹੋ ਜੇ, ਵੀ ਜੰਮਦੇ ਬੱਚੇ ਨੂੰ ਤਾਂ ਆਇਆ ਆ ਜੇ ਉਹ ਜਾਂ ਕਰੱਚ 'ਚ ਛੱਡ ਦਈਏ, ਵੀ ਸਾਨੂੰ ਪਾਲਣਾ ਹੀ ਨਾ ਪਵੇ। ਉਹ ਨਤੀਜਾ ਭੁਗਤਣਾ ਪਊ ਜਿਹੜਾ ਸੜਕਾਂ ਦੇ ਉੱਪਰ ਆਪਣਾ ਉਲਝੇ ਹੋਏ ਬੱਚੇ ਜਾਂ ਤਿੜਕੇ ਹੋਏ ਸਮਾਜਿਕ ਮੁੱਖ ਧਾਰਾ ਤੋਂ ਤਿੜਕੇ, ਜਿਹਨੂੰ ਆਪਾਂ ਕਦੇ ਨਸ਼ੇੜੀ ਕਹਿ ਦਿੰਦੇ ਹਾਂ, ਲੁਟੇਰੇ ਕਹਿ ਦਿੰਦੇ ਹਾਂ, ਸਾਡੀ ਦੇਣ ਹੈ। ਇਹਨਾਂ ਦਾ ਕੋਈ ਕਸੂਰ ਹੀ ਨਹੀਂ, ਇਹਨਾਂ ਨੂੰ ਕੀ ਪਤਾ ਸੀ। ਇਹਨਾਂ ਨੂੰ ਅਸੀਂ ਇਹ ਜਿਹੇ ਸੁਪਨੇ ਸਿਰਜ ਕੇ ਹਰੇਕ ਨੂੰ ਅਸੀਂ ਡੀਸੀ ਬਣਾਤਾ, ਹਰੇਕ ਨੂੰ ਐਸਐਸਪੀ ਬਣਾਤਾ। ਕਰੋੜ ਪਿੱਛੇ ਇੱਕ ਕੋਈ ਡੀਸੀ ਬਣਦਾ, 140 ਸੀਟਾਂ ਨੇ ਭਾਰਤ 'ਚ, 1.5 ਕਰੋੜ ਅਰਬ ਸਾਡੀ ਆਬਾਦੀ ਹੈ, 1 ਕਰੋੜ ਪਿੱਛੇ ਇੱਕੋ ਹੀ ਡੀਸੀ ਬਣਦਾ। ਅਸੀਂ ਹਰੇਕ ਨੂੰ ਡੀਸੀ ਬਣਾ ਕੇ ਤੋਰਤਾ। ਇਹ ਜਿਹੜੇ ਮਾਪਦੰਡ ਅਸੀਂ ਬੱਚਿਆਂ ਦੇ ਦਿਮਾਗਾਂ ਦੇ ਵਿੱਚ ਭਰਤੇ, ਤਾਂ ਕਿਤੇ ਨਾ ਕਿਤੇ ਉਹ ਕਿਸੇ ਨਾ ਕਿਸੇ ਰੂਪ 'ਚ ਨਿਕਲਦੇ ਨੇ, ਚਾਹੇ ਉਹ ਕਿਰਚਾਂ ਦੇ ਰੂਪ 'ਚ ਨਿਕਲਣ, ਚਾਹੇ ਉਹ ਬੰਦੂਕਾਂ ਦੇ ਰੂਪ 'ਚ ਨਿਕਲਣ, ਚਾਹੇ ਨਸ਼ੇ ਦੇ ਰੂਪ 'ਚ ਨਿਕਲਣ, ਚਾਹੇ ਕਿਸੇ ਦੀਆਂ ਚੇਨੀਆਂ ਪੱਟਣ ਦੇ ਰੂਪ 'ਚ ਨਿਕਲਣ ਅਤੇ ਚਾਹੇ ਕਤਲਾਂ ਦੇ ਰੂਪ 'ਚ ਨਿਕਲਣ। ਇਹ ਸਾਡੀ ਦੇਣ ਹੈ।